ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਡੀਓ ਚੋਗਾਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੌਦਾਂ ਮੀਟਰ ਜਿਹੜੇ ਆਪਾਂ ਐਸਡੀਓ ਦਫ਼ਤਰ ਉਹਨਾਂ ਦੇ ਟੇਬਲ ਉੱਤੇ ਰੱਖ ਕੇ ਅੱਜ ਆਪਾਂ ਜਾ ਰਹੇ ਹਾਂ ਇੱਥੋਂ। ਇਸ ਤੋਂ ਬਾਅਦ ਇਹਦੀ ਜ਼ਿੰਮੇਵਾਰੀ ਇਹ ਇਸ ਐਸਡੀਓ, ਇਹਨਾਂ ਚੋਗਾਵਾਂ ਐਸਡੀਓ ਦੀ ਔਰ ਇਹਨਾਂ ਦੇ ਮਹਿਕਮੇ ਦੇ ਅਧਿਕਾਰੀਆਂ ਦੀ ਹੈ।
ਐਸਡੀਓ ਚੋਗਾਵਾਂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਕੁਰਸੀ ਆਪਣੀ ਤੋਂ ਗੈਰ ਹਾਜ਼ਰ ਆ। ਉਸ ਤੋਂ ਬਾਅਦ ਸਾਡੇ ਕੋਲ ਸਾਨੂੰ ਕਿਹਾ ਗਿਆ ਇੱਥੇ ਜਈਵਨ ਜਿਹੜਾ ਉਹ ਤੁਹਾਨੂੰ ਡੀਲ ਕਰੂਗਾ। ਸਾਨੂੰ ਦੇਖ ਕੇ ਜਿਹੜਾ ਜਈਵਨ ਆ ਉਹ ਵੀ ਇੱਥੋਂ ਗਾਇਬ ਆ। ਦੂਜਾ ਜਿਹੜਾ ਇੱਥੋਂ ਦਾ ਡਿਵੀਜ਼ਨ ਦਾ ਸਟਾਫ ਆ ਉਹ ਕੀ ਸਮਝ ਕੇ ਇੱਥੋਂ ਨਿਕਲ ਗਿਆ ਕਿ ਆਪਾਂ ਤੁਰਦੇ ਫਿਰਦੇ ਮੀਟਰ ਲੈ ਕੇ ਆ ਗਏ ਆ ਤੇ ਮੀਨਸ ਕਿ ਇਹਨਾਂ ਨੂੰ ਇਹਨਾਂ ਦੀ ਇਹ ਤੋਂ ਜਾਨ ਬਚ ਜੂਗੀ। ਅਸੀਂ ਹੁਣ ਇਹ ਜਿਹੜੇ ਮੀਟਰ ਆ, ਮੀਟਰਾਂ ਦੀ ਗਿਣਤੀ ਸਾਡੇ ਕੋਲ ਪੰਦਰਾਂ ਹੈ, ਵੱਖ-ਵੱਖ ਪਿੰਡਾਂ ਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਆਗੂ, ਜੋ ਕਿ ਸਾਡਾ ਇੱਕ ਪੰਜ ਤਰੀਕ ਨੂੰ ਲੈ ਕੇ ਆਪਾਂ ਕਾਲ ਦਿੱਤੀ ਹੋਈ ਸੀਗੀ ਕਾਲ ਦਿੱਤੀ ਹੋਈ ਸੀ ਕਿ ਆਪਾਂ ਜਿੰਨੇ ਵੀ ਸਾਡੇ ਇੱਥੇ ਚਿੱਪ ਵਾਲੇ ਮੀਟਰ ਲੱਗੇ ਹੋਏ ਆ, ਉਹਨਾਂ ਨੂੰ ਆਪਾਂ ਆਪਣੇ ਨਜ਼ਦੀਕ ਦੇ ਜਿੰਨੇ ਵੀ ਡਿਵੀਜ਼ਨ ਉੱਥੇ ਜਮ੍ਹਾਂ ਕਰਾਵਾਂਗੇ। ਅੱਜ ਆਪਣੇ ਕਿਸਾਨ ਸਵੇਰ ਤੋਂ ਹੀ ਬਾਰਾਂ ਵਜੇ ਤੋਂ ਇੱਥੇ ਕਿਸਾਨ ਚੋਗਾਵਾਂ ਡਿਵੀਜ਼ਨ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਆ ਤੇ ਮੀਟਰ ਆਪਣੇ ਨਾਲ ਲੈ ਕੇ ਆਏ ਹੋਏ ਆ। ਜੋ ਕਿ ਆਪਾਂ ਇੱਥੇ ਦੇਖਿਆ ਗਿਆ ਕਿ ਇੱਥੇ ਦੇ ਅਧਿਕਾਰੀ, ਜਦੋਂ ਆਪਾਂ ਇੱਥੇ ਪਹੁੰਚੇ, ਸਾਡੀ ਸਾਢੇ ਬਾਰਾਂ ਵਜੇ ਦੀ ਕਾਲ ਸੀ, ਇੱਥੋਂ ਅਧਿਕਾਰੀ ਇੱਕ ਬਾਏ ਇੱਕ ਕਰਦਾ ਇੱਥੋਂ ਗਾਇਬ ਹੁੰਦਾ ਗਿਆ। ਆਪਾਂ ਐਸਡੀਓ ਸਾਹਿਬ ਨੂੰ ਕਾਲ ਲਾਈ, ਉਹਨਾਂ ਨੇ ਜਈ ਵਨ ਦੀ ਡਿਊਟੀ ਲਾਤੀ। ਜਈ ਵਨ ਨੇ ਵੀ ਇੱਥੋਂ ਆਪਣਾ ਟਾਲ ਮਟੋਲ ਕਰਕੇ ਨਿਕਲ ਕੇ ਉਹਨਾਂ ਨੇ ਗਾਂਹ ਇੱਕ ਸੁਨੀਲ ਕਰਮਚਾਰੀ ਦੀ ਡਿਊਟੀ ਲਾਤੀ। ਉਹਨਾਂ ਨੇ ਕਿਹਾ ਕਿ ਇਹ ਮੇਰਾ ਹੱਕ ਡਿਊਟੀ ਨਹੀਂ ਬਣਦੀ। ਉਸ ਤੋਂ ਬਾਅਦ ਇੱਕ ਮੈਡਮ ਇੱਥੇ ਹੈਗੇ ਆਰੀਆ ਮੈਡਮ, ਉਹਨਾਂ ਦਾ ਕਿਹਾ ਗਿਆ, ਉਹ ਕਹਿੰਦੇ ਕਿ ਮੇਰੀ ਵੀ ਇਹ ਡਿਊਟੀ ਜਿਹੜੀ ਬਣਦੀ ਨਹੀਂ। ਉਸ ਤੋਂ ਬਾਅਦ ਅਸੀਂ ਫਿਰ ਸਾਰਿਆਂ ਹੀ ਕਿਸਾਨਾਂ ਨੇ ਇਹ ਫੈਸਲਾ ਲਿਆ ਕਿ ਇਹ ਜਿਹੜੇ ਮੀਟਰ ਆ, ਚੌਦਾਂ ਮੀਟਰ ਜਿਹੜੇ ਆਪਾਂ ਲੈ ਕੇ ਆਏ ਆ, ਇਹ ਆਪਾਂ ਇਸ ਐਸਡੀਓ ਸਾਹਿਬ ਦੇ ਦਫ਼ਤਰ ਦੇ ਟੇਬਲ ਦੇ ਉੱਤੇ ਰੱਖ ਕੇ ਇਹ ਨਾਲ ਲਿਸਟ ਆਪਾਂ ਇੱਥੋਂ ਜਾ ਰਹੇ ਹਾਂ। ਨਹੀਂ, ਐਸਡੀਓ ਸਾਹਿਬ ਸਵੇਰ ਤੋਂ ਆਪਾਂ ਸਾਨੂੰ ਨਹੀਂ ਮਿਲੇ। ਆਪਾਂ ਬਾਰ-ਬਾਰ ਉਹਨਾਂ ਨੂੰ ਕਾਲ ਕਰਨ ਦੀ ਟਰਾਈ ਕੀਤੀ, ਉਹਨਾਂ ਨੇ ਬਸ ਇੱਕ ਗੱਲ ਹੀ ਕਹੀ ਹੈ, ਪੰਜ ਮਿੰਟ ਦਿਓ, ਪੰਜ ਮਿੰਟ ਦਿਓ, ਮੀਨਸ ਕਿ ਸਾਨੂੰ ਜਸਟ ਇੱਕ ਟਾਲ ਮਟੋਲ ਹੀ ਕੀਤਾ ਗਿਆ ਹੈ। ਤੇ ਇਹ ਕੋਈ ਅੱਜ ਆਪਾਂ ਔਨ the spot ਨਹੀਂ ਪ੍ਰੋਗਰਾਮ ਬਣਾਇਆ, ਇਹ ਸਾਡੇ ਪਿਛਲੇ ਦੋ ਹਫ਼ਤਿਆਂ ਤੋਂ ਆਪਾਂ ਕਾਲ ਦਿੱਤੀ ਹੋਈ ਆ। ਸੀਆਈਡੀ ਨੂੰ ਨੋਟ ਕਰਵਾਇਆ ਕਿ ਆਹ ਜਿਹੜਾ ਸਾਡਾ ਮੀਟਰ ਜਮ੍ਹਾਂ ਕਰਵਾਉਣ ਦਾ ਜਿਹੜਾ ਪੰਜ ਤਰੀਕ ਦਾ ਸਮਾਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਲਿਖਿਆ, ਗਿਆਰਾਂ ਤਰੀਕ ਨੂੰ ਆਪਾਂ ਆਪਣੀਆਂ ਜਿਹੜੀਆਂ ਲਟਕਦੀਆਂ ਮੰਗਾਂ, ਜਿਹੜੀਆਂ ਹੜ੍ਹ ਪੀੜਤ ਲੋਕ ਨੇ ਪ੍ਰਭਾਵਿਤ ਹੜ੍ਹਾਂ ਦੇ ਨਾਲ ਏਰੀਆ, ਉਹਨਾਂ ਦੇ ਵਿੱਚ ਮੁਆਵਜ਼ੇ ਨੂੰ ਲੈ ਕੇ, ਇੱਕ ਡੀਏਪੀ ਖਾਦ ਨੂੰ ਲੈ ਕੇ, ਇੱਕ ਆਪਣੇ ਜਿਹੜੇ ਆ ਪਰਚੇ ਹੋਏ ਪਰਾਲੀਆਂ ਨੂੰ ਅੱਗ ਲਾਉਣ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਆਪਾਂ ਡੀਸੀ ਦਫ਼ਤਰ ਤੇ ਨਾਲ ਐਸਐਸਪੀ ਦਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਤੇ ਆਪਾਂ ਮੰਗ ਪੱਤਰ ਦੇਵਾਂਗੇ ਕਿ ਸਾਡੇ ਜਿਹੜੇ ਜਿਹੜੇ ਆ ਨਜਾਇਜ਼ ਜਿਹੜੇ ਸਾਡੇ ਨਾਲ ਧੱਕੇ ਹੋਏ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਿਹੜਾ ਅਧਿਕਾਰੀ ਇੱਥੋਂ ਭੱਜੇ, ਇਹਦੇ ਖਿਲਾਫ ਕੋਈ ਜੂਨੀਅਰ ਐਕਸ਼ਨ ਹੋਊਗੀ?
ਇਹਨਾਂ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸੂਬਾ ਟੀਮ ਦੇ ਨਾਲ ਕਰਕੇ ਜੋ ਵੀ ਸਾਡਾ ਮੀਟਿੰਗ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਪ੍ਰੋਪਰ ਜਿਹੜਾ ਅੱਜ ਇਹਨਾਂ ਨੇ ਯੂਨੀਅਨ ਨੂੰ ਇੱਕ ਮਜ਼ਾਕ ਸਮਝ ਕੇ ਇੱਥੋਂ ਗਾਇਬ ਹੋਇਆ, ਇਹ ਤੇ ਪ੍ਰੋਪਰ ਇੱਕ ਧਰਨਾ ਜਿਹੜਾ ਦਿੱਤਾ, ਇਹ ਤੇ ਮਤਲਬ ਸੰਘਰਸ਼ ਵਿੱਢਿਆ ਜਾਊਗਾ।
ਕਿਹਨੂੰ ਜ਼ਿੰਮੇਵਾਰ ਸਮਝਦੇ?
ਇਹਦਾ ਮੈਂ ਪ੍ਰੋਪਰ ਮੈਂ ਐਸਡੀਓ ਸਾਹਿਬ ਨੂੰ ਇਹਦਾ ਜ਼ਿੰਮੇਵਾਰ ਸਮਝਦਾ, ਜਿਨ੍ਹਾਂ ਨੇ ਅੱਜ ਯੂਨੀਅਨ ਦਾ ਇੱਕ ਮਜ਼ਾਕ ਬਣਾਇਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.